ਇਹ ਖੁੱਲ੍ਹਦਾ ਜਾਂਦਾ ਜਿਹੜਾ ਆਹ ਪੱਤਾ ਹੁੰਦਾ ਜੀ ਇਹਦਾ, ਆਹ ਪੱਤਾ ਹੁੰਦਾ ਜੀ, ਇੱਥੇ ਲੱਗਿਆ ਹੁੰਦਾ ਜੀ ਇਹਦੇ ਉੱਪਰ।
ਹੂੰ।
ਆਹ ਉੱਪਰ ਹੁਣ ਕਾਰਬਨ ਨਾਲ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਖੜੇ ਆਂਗੇ bike Longowal ਦੀ ਸ਼ਾਪ ਤੇ, ਬਾਈ ਗੁਰਮੇਲ ਸਿੰਘ ਜਿਹੜੇ ਕਿ ਇਸ ਵਰਕ ਦਾ ਸ਼ਾਪ ਦੇ ਓਨਰ ਨੇਗੇ। ਅੱਜ ਆਪਾਂ ਨੂੰ ਇੱਕ ਨਵੀਂ ਚੀਜ਼ ਦੱਸਣ ਜਾ ਰਹੇ ਨੇਗੇ। ਉਹ ਆਪਾਂ ਕੀ ਦੱਸਣਾ ਬਾਈ ਜੀ?
ਬਾਈ ਜੀ, ਇੱਕ ਆਪਾਂ ਵੀਡੀਓ ਪਾਈ ਤੀ, ਕਈ ਬਾਈਆਂ ਨੂੰ ਡਾਊਟ ਜਿਹਾ ਹੋ ਗਿਆ, ਕਹਿੰਦੇ ਯਾਰ ਪੂਰੀ ਨਹੀਂ ਕੀਤੀ ਵੀਡੀਓ।
ਹੂੰ।
ਮੈਂ ਕਿਹਾ ਚੱਲ ਇੱਕ ਗੱਡੀ ਨਵੀਂ ਤਿਆਰ ਕਰ ਰਹੇ ਹਾਂ ਆਪਾਂ, ਉਹਦੀ ਵੀਡੀਓ ਪਾ ਦਿੰਦੇ ਹਾਂ ਦੁਬਾਰੇ, ਬਾਈ ਨੂੰ ਸਮਝਾ ਦਿੰਦੇ ਹਾਂ ਵੀ
ਹੂੰ ਕੀ ਕਰ ਰਹੇ ਆਪਾਂ ਇਹ ਚ?
ਇਹ ਬਾਈ ਕਈ ਮੋਟਰਸਾਈਕਲਾਂ ਦੀ ਪਿਕਅਪ ਦਾ ਫਰਕ ਪੈ ਜਾਂਦਾ, ਜਿਵੇਂ ਇੰਜਨ ਡਾਊਨ ਹੁੰਦਾ ਨਾ, ਉਸ ਤੋਂ ਬਾਅਦ ਇਹਦੇ ਵਿੱਚ ਕਾਰਬਨ ਆਉਣ ਲੱਗ ਜਾਂਦੀ ਵਿੱਚ, ਉਹ ਇੰਜਨ ਕਰਕੇ ਕਾਰਬਨ ਮਤਲਬ ਕਿ ਸਾਫ਼ ਨਹੀਂ ਕਰਦੇ।
ਹੂੰ। ਅੱਛਾ, ਇਹ ਆਪਾਂ ਨੂੰ ਪੂਰੀ ਕਿਉਂ ਬਣਾਉਣੀ ਪੈ ਰਹੀ ਹੈ ਪਹਿਲਾਂ?
ਪਹਿਲਾਂ ਅਧੂਰੀ ਰਹਿ ਗਈ ਤੀ, ਥੋੜ੍ਹੇ ਸ਼ਾਰਟ 'ਚ ਬਣਾਤੀ ਤੀ, ਸਾਨੂੰ ਐਂ ਤੇ ਵੀ ਬਾਹਲਾ ਟਾਈਮ ਲੱਗ ਰਿਹਾ ਵੀ ਸ਼ਾਰਟ 'ਚ ਬਣਾ ਦਿੰਦੇ ਹਾਂ।
ਹੂੰ।
ਕੁਛ ਬਾਈਆਂ ਨੇ ਮੈਸੇਜ ਦਾ ਕਮੈਂਟ 'ਚ ਪਾਏ ਪਏ ਤੇ ਯਾਰ ਵੀ ਇਹ ਵੀਡੀਓ ਪੂਰੀ ਕੀਤੀ ਜਾਵੇ।
ਹੂੰ।
ਚਲ ਉਹਨਾਂ ਵੀਰਾਂ ਵਾਸਤੇ ਆਪਾਂ ਵੀਡੀਓ ਪੂਰੀ ਕਰ ਦਾਂਗੇ, ਠੀਕ ਹੈ ਜੀ। ਤੁਹਾਨੂੰ ਸਭ ਕੁਝ ਦੁਬਾਰੇ ਐਂ ਦਿਖਾਵਾਂਗੇ ਵੀ ਇਹ 'ਚ ਕੀ ਦਿੱਕਤ ਆਉਂਦੀ ਹੈ। ਇਹ ਸਪਲੈਂਡਰ ਹੋਇਆ, ਕੋਈ ਵੀ ਹੋਇਆ, ਇਹਨਾਂ ਦੇ ਵਿੱਚ ਦਿੱਕਤ ਆਉਂਦੀ ਹੈ ਕਈ।
ਠੀਕ ਹੈ ਜੀ। ਤੇ ਜੀ ਜਿਹੜੀ ਇਹ ਚੀਜ਼ ਆ, ਇਹ ਕਿੰਨੇ ਕੁ ਮਿਸਤਰੀਆਂ ਨੂੰ ਨੌਲੇਜ ਹੁੰਦੀ ਇਹਦੇ ਬਾਬਤ, ਜਾਂ ਕਹਿ ਲਈਏ ਵੀ ਪਤਾ ਹੁੰਦਾ ਨਾ, ਕਿੰਨੇ ਕੁ ਵੀਰ ਇਹਨੂੰ ਖੋਲ੍ਹਦੇ ਨੇ, ਕਿੰਨੇ ਕੁ ਨਹੀਂ ਖੋਲ੍ਹਦੇ?
ਹਾਂਜੀ। ਨਹੀਂ ਵੀਰ ਜੀ, ਅਜੇ ਤੱਕ ਜਿੰਨਾ ਖੋਲ੍ਹੀਆਂ ਨਾ ਜਾਮ ਹੀ ਮਿਲੀ ਜਾਂਦਾ ਮੈਨੂੰ, ਅਜੇ ਤੱਕ ਕੋਈ ਖੁੱਲ੍ਹੀ ਹੋਈ ਮਿਲੀ ਨਹੀਂ ਹੈਗੀ ਵੀ ਕਿਸੇ ਮਿਸਤਰੀ ਨਾਲ ਖੋਲ੍ਹੀ ਹੋਵੇ। ਤਕਰੀਬਨ ਹੈ ਨੌਲੇਜ ਤਾਂ ਕਿਸੇ ਨੂੰ ਹੋਊਗਾ, ਕਈਆਂ ਨੂੰ ਨਹੀਂ ਹੈਗੀ।
ਹੂੰ।
ਆਹ ਦੇਖੋ ਜੀ, ਜਿਵੇਂ ਮਗਲੈਲ ਚੱਕਦਾ ਉਹ ਮਗ ਮੋਟਰਸਾਈਕਲ, ਉਸ ਤੋਂ ਬਾਅਦ ਇਸ ਤਰ੍ਹਾਂ ਬਣ ਜਾਂਦੀ, ਇਹਦੇ ਨਾਲ ਪਿਕਅਪ ਘੱਟ ਜਾਂਦੀ ਹੈ।
ਹੂੰ। ਠੀਕ ਹੈ।
ਕਈਆਂ ਦਾ ਕਮੈਂਟ ਵੀ ਆਇਆ ਸੀ ਵੀ ਜਿਨ੍ਹਾਂ ਦੇ ਨਹੀਂ ਹੁੰਦੀ ਵੀ ਉਹ ਵੀ ਚੱਲਦੇ ਹੀ ਨਾ, ਪਰ ਉਹ ਚੱਲਦੇ ਨਾ, ਪਰ ਇਹਦੇ ਵਾਲੀ ਚਾਲ ਨਹੀਂ ਚੱਲਦੀ।
ਹੂੰ। ਅੱਛਾ।
ਹਾਂ, ਜਿਵੇਂ ਨਿਊ ਮਾਡਲ ਹੈ ਤੇ ਆਹ ਦੇਖੋ ਜੀ, ਆਹ ਦੇਖ ਸਕਦੇ, ਆਹ ਦੇਖੋ ਜੀ, ਇਹਦਾ ਬਾਲ ਬਿਲਕੁਲ ਹੀ ਬੰਦ ਹੋਇਆ ਪਿਆ ਜੀ। ਤੁਸੀਂ ਧਿਆਨ ਨਾਲ ਦੇਖੋ ਜੀ ਪੂਰਾ। ਜੇ ਕਿਸੇ ਵੀਰ ਨੇ ਚੈੱਕ ਕਰਨਾ ਹੋਵੇ ਵੀ ਬਾਲ ਆ ਇਹਦੇ ਵਿੱਚ ਆਹ ਪੈਪ ਹੈ ਜੀ, ਤੁਸੀਂ ਸਟਾਰਟ ਕਰਕੇ ਇਹਨੂੰ ਇਸ ਤਰ੍ਹਾਂ ਬੰਦ ਕਰ ਲਓ ਜੀ, ਇੰਜਣ ਨਾਲ ਦਬ ਕੇ ਉਹਦੀ ਬੰਦ ਹੋ ਜਾਣਾ ਜੀ।
ਹੂੰ। ਹੂੰ।
ਠੀਕ ਹੈ ਜੀ।
ਠੀਕ ਹੈ।
ਕਈ ਵੀਰਾਂ ਦਾ ਐਂ ਵੀ ਪਹਿਲਾਂ ਵਾਲੇ ਮੋਟਰਸਾਈਕਲ ਤਾਂ ਹੁੰਦੀ ਨਹੀਂ ਸੀ ਯਾਰ, ਉਹ ਵੀ ਚੱਲੀ ਜਾਂਦੇ ਸੀ। ਜੇ ਕੰਪਨੀ ਨੇ ਲਾਈ ਹੈ, ਕੰਮ ਤਾਂ ਕਰਦੀ ਹੈ, ਸਹੀ ਕੰਮ ਕਰਦੀ ਹੈ।
ਹੂੰ। ਠੀਕ ਹੈ।
ਅੱਜ ਵੀ ਬਹੁਤ ਮੈਸੇਜ ਆ ਰਹੇ ਸੀ ਵੀ ਸਾਡੇ
ਜਦੋਂ ਆਪਾਂ ਇਹਨੂੰ ਸਾਫ਼ ਕਰਾਂਗੇ ਵੈਸੇ ਜੀ?
ਇਹਨੂੰ ਸਾਫ਼ ਕਰਨ ਦੇ ਨਾਲ ਪਿਕਅਪ ਵਧੂਗੀ ਤੁਹਾਡੀ, ਨਾਲ ਦੀ ਨਾਲ ਐਵਰੇਜ ਦਾ ਫਰਕ ਪਊਗਾ ਜੀ।
ਹੂੰ। ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਵਿੱਚ।
ਇੱਕ ਜਿਹੜੇ ਆਪਣੇ ਐਸ ਐਸ ਮੋਟਰਸਾਈਕਲ ਨੇ, ਇਹਨਾਂ 'ਚ ਹੋਰ ਖਾਸ ਖਾਸੀਆਂ ਪ੍ਰੋਬਲਮਾਂ ਆਉਂਦੀਆਂ ਨੇ, ਜਿਵੇਂ ਲੀਕੇਜ ਕਰਨੀ, ਉਹ ਰੁਕਦੀ ਨਹੀਂ ਹੁੰਦੀ ਹੈ ਨਾ?
ਹਾਂਜੀ ਹਾਂਜੀ ਹਾਂ, ਕਈਆਂ ਦੀ ਸ਼ਿਕਾਇਤ ਸੀ ਉਹਦੇ 'ਚ ਲੀਕਿੰਗ ਜੀ।
ਅਤੇ ਅਤੇ ਵੀ ਬੜੇ ਕਹਿੰਦੇ ਹੁੰਦੇ ਨੇ ਨਾ, ਉਹ ਠੀਕ ਹੋ ਜਾਂਦੀ ਹੈ ਕਿ ਲੀਕੇਜ?
ਹਾਂਜੀ, ਠੀਕ ਹੋ ਜਾਂਦੀ। ਇਹਨਾਂ ਦੀ ਇੱਕ ਨਾ ਪਾਈਪ ਹੁੰਦੀ ਹੈ ਇੱਥੇ ਹਵਾ ਵਾਲੀ, ਉਹ ਬੰਦ ਹੋ ਜਾਂਦੀ ਫਿਲਟਰ ਦੇ ਵਿੱਚੋਂ ਵੀ ਕਈ ਵਾਰੀ ਉਹਦੇ ਵਿੱਚ ਮਿੱਟੀ ਮੁੱਟੀ ਵਗ ਜਾਂਦੀ ਹੈ ਜੀ, ਜੇ ਉਹ ਬੰਦ ਹੋ ਜਾਏ ਫਿਰ ਲੀਕਿੰਗ ਨਹੀਂ ਹਟਦੀ ਉਹਨਾਂ ਦੀ।
ਹੂੰ। ਹੂੰ। ਠੀਕ ਠੀਕ ਹੈ ਜੀ। ਇਹਨੂੰ ਸਾਫ਼ ਕਾਹਦੇ ਨਾਲ ਕਰ ਸਕਦੇ ਹੁੰਦੇ ਆਪਾਂ?
ਹਾਂਜੀ, ਇਹਨੂੰ ਪੈਟਰੋਲ ਨਾਲ ਸਾਫ਼ ਕਰ ਸਕਦੇ। ਆਹ ਦੇਖੋ ਜੀ ਕੀ ਹਾਲ ਹੋਇਆ ਪਿਆ ਇਹਦਾ ਜੀ। ਇਹ ਬਾਲ ਇਸ ਤਰ੍ਹਾਂ ਕੰਮ ਕਰਦੇ ਇਹਦੇ ਵਿੱਚ, ਇਹਦੇ ਵਿੱਚ ਬਾਲ ਹੈ ਜੀ। ਆਹ ਦੇਖੋ ਜੀ,
ਅੱਛਾ, ਇਸ ਤਰ੍ਹਾਂ ਕੰਮ ਕਰੂ।
ਇਸ ਤਰ੍ਹਾਂ ਕੰਮ ਕਰਦਾ ਜੀ। ਜਿਵੇਂ ਰੇਸ ਦਿੰਦੇ ਹਾਂ ਐਂ ਖੁੱਲ੍ਹ ਜਾਂਦਾ ਇਹ।
ਹੂੰ
ਆ ਭਰੀ ਜਾਂਦੀ ਪਈ ਹੈ, ਇਹ ਖੁੱਲ੍ਹਣ ਨਹੀਂ ਦਿੰਦਾ ਜੀ ਉੱਪਰੋਂ, ਤਾਂ ਕਰਕੇ ਪਿਕਅਪ ਨਹੀਂ ਰਹਿੰਦੀ, ਇਹ ਤਾਂ ਬੰਦ ਹੀ ਹੋ ਜਾਂਦਾ, ਮਤਲਬ ਕੰਮ ਕਰਨਾ ਛੱਡ ਦਿੰਦਾ ਜੀ।
ਹੂੰ
ਹੁਣ ਇਹ ਤੋਂ ਬਾਅਦ ਆਪਾਂ ਸਾਫ਼ ਕਰ ਦਾਂਗੇ, ਉਸ ਤੋਂ ਬਾਅਦ ਤੁਸੀਂ ਚਲਾ ਕੇ ਦੇਖਿਓ, ਨਾਲੇ ਸਲੋਅ ਦੇਖਿਓ ਕਿੰਨਾ ਚੱਲੂਗਾ ਜੀ ਮੋਟਰਸਾਈਕਲ।
ਠੀਕ ਹੈ ਜੀ। ਇਹ ਪਹਿਲੀ ਵਾਰੀ ਖੁੱਲ੍ਹਿਆ ਲੱਗਦਾ ਅੱਜ।
ਹਾਂਜੀ, ਪਹਿਲੀ ਵਾਰੀ ਖੋਲ੍ਹਿਆ। ਆਹ ਨਟਾਂ ਤੋਂ ਤੁਹਾਨੂੰ ਪਤਾ ਲੱਗ ਰਿਹਾ ਵੀ ਨਟ ਹਜੇ ਤੱਕ ਪਹਿਲੀ ਵਾਰੀ ਖੋਲ੍ਹੇ ਨੇ।
ਹੂੰ
ਇਹ ਬਹੁਤ ਕੇਸ ਨੇ ਸਾਡੇ ਲਵੇ ਇਹਨਾਂ ਦੇ।
ਲਓ ਜੀ।
ਇੱਕ ਇਸ ਤਰ੍ਹਾਂ ਦਾ ਬੁਰਸ਼ ਹੁੰਦਾ ਜੀ ਸਪੈਸ਼ਲ, ਇਹ ਆਹ ਬੁਰਸ਼ ਹੈ ਸਪੈਸ਼ਲ ਇੱਕ ਇਹ ਇਹਦਾ ਹਾਰਡ ਬੁਰਸ਼ ਹੈ ਜੀ।
ਹੂੰ
ਇਹ ਇੰਜਨ ਧੋਣ ਨੂੰ ਵੀ ਵਧੀਆ, ਮਤਲਬ ਕਿ ਇਹਨਾਂ ਨੂੰ ਵੀ ਸਾਫ਼ ਕਰਨ ਨੂੰ ਪੂਰੇ ਵਧੀਆ ਚੀਜ਼ ਹੈ। ਪੈਟਰੋਲ ਪਾ ਕੇ ਨਾ, ਕਈ ਬੁਰਸ਼ ਦੂਜੇ ਨੇ ਉਹ ਪੂਰੀ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ, ਇਹ ਪੂਰਾ ਸਾਫ਼ ਕਰਦੇ ਜੀ।
ਹੂੰ ਠੀਕ ਹੈ ਜੀ।
ਮੈਂ ਤੁਹਾਨੂੰ ਹੁਣੇ ਦਿਖਾਵਾਂ ਜੀ ਪੈਟਰੋਲ ਨਾਲ ਸਾਫ਼ ਕਰਕੇ। ਇਹ ਚੀਜ਼ ਦੀ ਤੁਸੀਂ ਜ਼ਰੂਰ ਧਿਆਨ ਰੱਖਣਾ, ਇਹਦੇ ਵਿੱਚ ਕੋਈ ਚੀਜ਼ ਵੱਜੇ ਨਾ ਜੀ, ਇਹਦਾ ਪੱਤਾ ਖਰਾਬ ਹੋ ਜਾਂਦਾ, ਕਿਉਂਕਿ ਉਹ ਤੋਂ ਬਾਅਦ ਸਮਾਨ ਘੱਟ ਹੀ ਮਿਲਦਾ ਜੀ ਉਹਦਾ।
ਅੱਛਾ।
ਹਾਂਜੀ, ਇਸ ਤਰ੍ਹਾਂ ਪੈਟਰੋਲ ਨਾਲ ਜਿਵੇਂ ਮਰਜ਼ੀ ਸਾਫ਼ ਕਰ ਲਓ, ਇਹਨੂੰ ਕੋਈ ਦਿੱਕਤ ਨਹੀਂ ਹੈਗੀ। ਇਹ ਮਿਸਤਰੀ ਵੀਰਾਂ ਨੂੰ ਮੈਸੇਜ ਜ਼ਰੂਰੀ ਹੈ ਜੀ, ਠੀਕ ਹੈ,
ਹੂੰ
ਕਿਉਂਕਿ ਉਹ ਬਹੁਲਾਂ ਦੀ ਸ਼ਿਕਾਇਤ ਤੀ ਵੀ ਐਵਰੇਜ ਨਹੀਂ ਦੇ ਰਹੀ ਮੋਟਰਸਾਈਕਲ, ਐਵਰੇਜ ਨਹੀਂ ਦੇ ਰਿਹਾ, ਵੀ ਸਾਡਾ ਤੀਹ ਦੀ ਐਵਰੇਜ ਦਿੰਦਾ, ਵੀਹ ਦੀ ਐਵਰੇਜ ਦਿੰਦਾ, ਐਂ ਜੀ ਕਹੀ ਜਾਂਦੇ ਮੈਸਾਂ ਦੇ ਵਿੱਚ ਵੀ ਯਾਰ ਇੰਜਣ ਵੀ ਕਰਵਾ ਲਿਆ, ਐਵਰੇਜ ਫਿਰ ਵੀ ਉਨੀ ਕੁ ਹੈ।
ਹੂੰ
ਤੁਸੀਂ ਇੱਕ ਵਾਰੀ ਸਾਫ਼ ਕਰਵਾਓ ਜੀ ਇਹਨੂੰ, ਤੁਹਾਨੂੰ ਪਤਾ ਲੱਗਿਆ ਜੀ, ਨਾਲ ਦੀ ਨਾਲ ਪਤਾ ਲੱਗਿਆ।
ਹੂੰ ਜਿਹੜੇ ਹੁਣ ਮੋਟਰਸਾਈਕਲ ਆਉਂਦੇ ਨੇ ਉਹਨਾਂ ਦੇ ਹੁੰਦੀ ਹੈ ਜੀ ਇਹ?
ਹਾਂਜੀ ਹਾਂਜੀ, ਸਾਰਿਆਂ ਨੂੰ ਲਾਤੇ ਨਾ ਕੰਪਨੀ ਨੂੰ ਹੁਣ ਸਾਰੇ ਤਕਰੀਬਨ ਲੱਗ ਗਈ ਹੈ।
ਠੀਕ ਹੈ।
ਆਹ ਦੇਖੋ।
ਕਾਫੀ ਖਾਸਾ ਬੁਰਾ ਹਾਲ ਹੋਇਆ ਹੋਇਆ ਨਾ।
ਹਾਂਜੀ ਹਾਂਜੀ, ਕਈ ਵੀਰ ਕਹਿ ਦਿੰਦੇ ਯਾਰ ਇਹ ਨਾਲ ਕੀ ਹੁੰਦਾ ਯਾਰ, ਜੇ ਹੁਣ ਕੰਪਨੀ ਤਾਂ ਕਿਸੇ ਨੂੰ ਨਟ ਨਹੀਂ ਲਾ ਕੇ ਦਿੰਦੀ, ਹੁਣ ਐਡੀ ਵੱਡੀ ਚੀਜ਼ ਕਿੱਥੋਂ ਲਾ ਦੂਗੀ?
ਹੂੰ
ਇਹ ਤਾਂ ਹੀ ਲਾਈ ਹੈ ਨਾ, ਕੋਈ ਕੰਮ ਕਰਦੀ ਹੈ ਤਾਂ। ਦੇਖੋ ਜੀ ਕੀ ਹਾਲ ਹੋਇਆ ਪਿਆ ਇਹਦਾ।
ਹੂੰ
ਮੇਰੇ ਪਲਟੀਨੇ ਦਾ ਵੀ ਘੱਟ ਮੌਸਮ ਫੜਦਾ ਜੀ, ਉਹਦੇ ਵੀ ਤਾਂ ਨਹੀਂ ਬੰਦ ਹੁੰਦੀ ਇਹ?
ਆ ਗਰਮੀਆਂ ਮੈਂ ਵੀ ਕਰਾਇਆ ਸੀ ਯਾਰ, ਸਾਫ ਜੀ ਨਾ ਫਰਕ ਪੈ ਗਿਆ।
ਹੋ ਗਿਆ ਜਮਾਂ ਨਵੇਂ ਵਰਗਾ।
ਜਮਾਂ ਨਵਾਂ।
ਇਹਦੀ ਹੋ ਗਈ ਸਰਵਿਸ।
ਸਰਵਿਸ ਹੋ ਗਈ ਇਹਨਾਂ ਦੀ।
ਠੀਕ ਹੈ। ਲੈ ਵੀ ਮੋਡੀਫਾਈ ਵੀ ਕੀਤੇ ਜਾਂਦੇ ਨੇ ਇੱਥੇ, ਜਿਹੜਾ ਮਰਜ਼ੀ ਮੋਟਰਸਾਈਕਲ ਇੱਥੇ ਤੁਸੀਂ ਲਿਆ ਸਕਦੇ ਹੋ, ਮੋਡੀਫਾਈ ਕਰਵਾ ਸਕਦੇ ਹੋ।
ਹਾਂਜੀ ਹਾਂਜੀ, ਮੋਡੀਫਾਈ ਵੀ ਕੀਤੇ ਉਹਨਾਂ ਨੇ, ਜਿਹੜਾ ਮਰਜ਼ੀ ਹੋਵੇ।
ਲੋਕੇਸ਼ਨ ਦੱਸੀ ਆਪਾਂ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਨੀਅਰ ਮੰਨ ਕੇ ਚੱਲੋ ਵੀ ਆਪਾਂ ਨਾਲੇ ਵਾਲਾ ਪੁਲ, ਕੈਂਬੋ ਵਾਲਾ ਰੋਡ, ਬਿਲਕੁਲ ਇਹੀ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਗੱਲ ਤਾਂ ਕੁਛ ਨਹੀਂ ਹੈ ਨਾ ਜੀ ਇਹ।
ਗੱਲ ਤਾਂ ਕੁਛ ਨਹੀਂ ਸੀ, ਆਪਾਂ ਜਦੋਂ ਦਿੱਕਤ ਆਉਂਦੀ ਗੱਲ ਵੀ ਉਹ ਵੱਡੀ ਹੈ।
ਹੂੰ
ਹਵਾ ਜ਼ਰੂਰ ਮਾਰਦੀ।
ਇਹ ਰਾਹੀਂ ਹੁੰਦਾ ਕੀ ਆ ਪਾਈਪ ਰਾਹੀਂ ਜੀ?
ਹਾਂਜੀ, ਇਹ ਜਿਹੜਾ ਮਤਲਬ ਕਿ ਐਕਸਟਰਾ ਉਹ ਹੁੰਦਾ ਜੀ, ਗੈਸਾਂ ਹੁੰਦੀਆਂ ਨੇ, ਵਾਪਸੀ ਫੇਰ ਲੈ ਲੈਂਦਾ ਜੀ ਕਾਰਬੋਰੇਟਰ।
ਹੂੰ
ਐਵਰੇਜ ਤਾਂ ਹੀ ਵੱਧਦੀ ਹੈ ਨਾ, ਮਤਲਬ ਕਿ ਨਹੀਂ ਤਾਂ ਪ੍ਰਦੂਸ਼ਣ ਰਾਹੀਂ ਨਿਕਲ ਜਾਏ।
ਹੂੰ ਹੂੰ
ਇਹਦੇ ਵਿੱਚ ਦੀ ਇੱਥੇ ਆਹ ਲੱਗਿਆ, ਇਹ ਕਈਆਂ ਦੇ ਉਰੇ ਲੱਗਿਆ ਹੁੰਦਾ ਜੀ ਪਾਈਪ, ਇਹਦੇ ਵਿੱਚ ਜਿਹੜੀ ਗੈਸ ਰਹਿੰਦੀ ਆ ਉਹ ਵਿੱਚ ਹੀ ਵਗ ਜਾਂਦੀ ਵਾਪਸ।
ਹੂੰ
ਬਾਕੀ ਸਮੈਲ ਘਟਾ ਦਿੰਦਾ ਜੀ ਪੈਟਰੋਲ ਦੀ। ਜੇ ਮੈਂ ਕਿਹਾ
ਇਹ ਮੋਟਰਸਾਈਕਲਾਂ ਦੇ ਆਪਣੇ ਕੋਲ ਕਿੰਨੇ ਕੇਸ ਆ ਜਾਂਦੇ ਆ ਬਾਈ?
ਬਈ ਕੇਸ ਹੁਣ ਚੱਲੀ ਜਾਂਦੇ ਨੇ, ਹੁਣ ਸਾਰਾ ਦਿਨ ਆਉਂਦੇ ਹੀ ਰਹਿੰਦੇ ਨੇ ਵੀਰ, ਬੜੀ ਦੂਰ ਦੂਰ ਆਉਂਦੇ, ਬਹੁਤ ਦਿੱਕਤਾਂ ਨੇ ਇਹ ਚੀਜ਼ ਦੀਆਂ।
ਹੂੰ
ਹਰੇਕ ਬਾਈ ਦੀ ਇਹੀ ਸ਼ਿਕਾਇਤ ਹੁੰਦੀ ਹੈ। ਇਹਦਾ ਸਾਡੇ ਲਵੇ ਐਸ ਐਸ ਮੋਟਰਸਾਈਕਲ ਹੈ, ਐਵਰੇਜ ਹੈ ਹੀ ਨਹੀਂ।
ਹੂੰ
ਬਸ ਵੱਡਾ ਰੀਜਨ ਇਹੀ ਹੈ। ਕਾਰਬੋਰੇਟਰ, ਟੈਬਟਾਂ ਵਗੈਰਾ ਇਹ ਸੈਟਿੰਗ ਕਰਵਾ ਕੇ, ਇਹਨੂੰ ਸੈਟਿੰਗ ਕਰਵਾ ਕੇ ਤੁਸੀਂ ਮਕੈਨਿਕ ਨੂੰ ਦੱਸ ਕੇ, ਜਾਂ ਮਕੈਨਿਕਾਂ ਵੀਰਾਂ ਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਵਧੀਆ ਘੈਂਟ ਚੀਜ਼ ਹੈ। ਇਹ ਸਿਆਣੇ ਮਕੈਨਿਕ ਹੁੰਦੇ ਨੇ ਵਿਚਾਰੇ, ਆਪ ਹੀ ਕਰ ਦਿੰਦੇ ਨੇ।
ਲਓ ਜੀ, ਕਸਿਆ ਗਿਆ ਇਹ। ਫਿਰ ਇਹ ਤੋਂ ਬਾਅਦ ਇਹ ਕੱਸ ਦਿੰਦੇ ਆਪਾਂ, ਤੇ ਹੈਗਾ ਸੀਗਾ ਉੱਥੇ ਜੜਿਆ ਜਾਣਾਗਾ। ਇਹ ਮੋਡੀਫਾਈ ਕੀਤਾ ਹੋਇਆ ਤਕਰੀਬਨ ਸਾਰਾ ਮੋਟਰਸਾਈਕਲ। ਉਧਰਲੇ ਬੰਨੇ ਕੈਲੀਵਰ ਵੀ ਖੜਾ ਗਾ। ਇਹ ਹੈਗਾ ਗਾ ਦੋ ਮਾਡਲ, ਇਹਦਾ ਸਾਰਾ ਕੰਮ ਆਲ ਓਰੀਜਨਲ ਓਕੇ ਹੋਇਆ, ਓਰੀਜਨਲ ਹੀ ਹੈ ਜੀ।
ਹਾਂਜੀ ਹਾਂਜੀ, ਗਲਤ ਕੰਮ ਨਹੀਂ ਕਰਦੇ, ਟਾਈਮ ਦੇ ਦਾਂਗੇ ਅਗਲੇ ਨੂੰ ਅਸੀਂ ਵੀ, ਗਲਤ ਨਹੀਂ ਕਰਨਾ।
ਜੀ। ਕੈਪਸ਼ਨ ਦੇ ਵਿੱਚ ਨੰਬਰ ਹੈਗਾ, ਸੰਪਰਕ ਕਰ ਸਕਦੇ ਹੋਗੇ ਜਿਹਨੇ ਵੀ ਤਿਆਰ ਕਰਵਾਉਣਾ ਜਾਂ ਜਿਹਨੂੰ ਕੋਈ ਸਮੱਸਿਆ ਹੈਗੀ ਆ ਮੋਟਰਸਾਈਕਲਾਂ ਸੰਬੰਧੀ। ਜਿਹੜੇ ਵੀਰਾਂ ਦੀਆਂ ਰੇਹੜੀਆਂ ਲੱਗ ਗਈਆਂ, ਜਿਹੜੇ ਕਹਿੰਦੇ ਦੁਖੀ ਆ ਨਾ।
ਹੂੰ ਹੂੰ
ਹੂੰ।
ਇਹਨੂੰ ਬਾਈ ਦਾ ਕਿਸੇ ਦਾ ਹੱਲ ਨਹੀਂ ਹੁੰਦਾ ਯਾਰ, ਉਹਨੂੰ ਦੁਖੀ ਤਾਂ ਹੋਣਾ ਹੀ ਹੈ ਬਾਈ, ਠੀਕ ਹੈ।
ਹੂੰ
ਹੁਣ ਸਾਡੇ ਲਈ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਬਸ ਆਹੀ ਦਿੱਕਤਾਂ ਆਉਂਦੀਆਂ ਨੇ।
ਹੂੰ
ਸਾਡੇ ਕਮੈਂਟਾਂ ਵਿੱਚ ਪੜ੍ਹ ਕੇ ਦੇਖ ਸਕਦੇ ਹੋ ਵੀ ਲੋਕ ਕਿੰਨੇ ਦੁਖੀ ਨੇ। ਲਿਓ ਜੀ ਫੜਾ ਦਿਓ। ਲੈ ਵੀਰੇ ਕੱਸਤਾ ਆਪਣਾ ਪੰਪ, ਲੈ ਹੋ ਗਿਆ ਕੰਮ ਓਕੇ, ਗੱਡੀ ਰੈਡੀ ਹੈ ਆਪਣੀ ਹੁਣ। ਜਿੰਨਾ ਵੀਰਾਂ ਨੂੰ ਡਾਊਟ ਹੈ ਨਾ ਵੀ ਇਹ ਕੰਮ ਨਹੀਂ ਕਰਦਾ ਹੋਰ ਨਹੀਂ, ਆਹ ਪਾਈਪ ਲਾ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਨਾ ਵੀ। ਲਓ ਸਰ, ਹੁਣ ਗੱਡੀ ਭਾਈ ਅੱਜ ਓਕੇ ਚੱਲੂ ਤੇਰੀ ਅੱਜ ਤੋਂ ਬਾਅਦ। ਪਹਿਲਾਂ ਦਿੱਕਤ ਆਉਂਦੀ ਰਹੀ,
ਹਾਂ, ਦਿੱਕਤ ਤਾਂ ਆਉਂਦੀ ਤੀ ਜੀ।
ਲੈ ਵੀ ਅੱਜ ਤੋਂ ਬਾਅਦ ਜਮਾ ਓਕੇ ਚੱਲਿਆ ਕਰੂ ਗੱਡੀ। ਤੇਰੇ ਪਿੰਡ ਵਾਲੇ ਦੇ ਵੀ ਗੱਡੀ ਤਿਆਰ ਆ ਦੂਜੀ, ਅੰਦਰ ਖੜਾ ਜਿਹੜਾ ਉਹ ਵੀ ਅੱਜ ਲੈਣ ਆਉਣਾ।
ਜਮਾ ਓਕੇ ਚੱਲੂ। ਇਹ ਦੁਆ ਦੇ ਗੱਡੀ ਜਦੋਂ ਮਾਰੀ ਇਹਦੀ ਕਿੱਕ, ਪਲੱਗ ਵੀ ਇਹਦੇ ਨਾਲ ਮਿਲਦੇ ਐਨ ਲਾਏ ਪਏ ਨੇ।
ਲਓ
ਹੋਇਆ ਸਟਾਰਟ ਕਰੀਏ ਜੀ ਇਹਨੂੰ ਆਪਾਂ?
ਹਾਂਜੀ, ਸਟਾਰਟ ਕਰ ਦਿੰਦੇ ਹਾਂ, ਇਹ ਤੋਂ ਲਾਉਣਾ ਪੈਣਾ, ਕਿੱਕ ਮਾਰਨ ਦੀ ਦਿੱਕਤ ਆਉਂਦੀ। ਓਕੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਸਟਾਰਟ ਹੀ ਹੈ ਬਸ, ਤੁਹਾਨੂੰ ਪਤਾ ਹੀ ਹੈ ਤੁਹਾਨੂੰ, ਬਾਕੀ ਤਾਂ ਓਕੇ ਹੀ ਹੈ।
ਬਸ ਠੀਕ ਹੈ ਜੀ, ਲਓ ਠੀਕ ਹੈ ਬਾਈ ਜੀ, ਮਿਲਦੇ ਹਾਂ ਫਿਰ।
ਠੀਕ ਹੈ, thank you. ਇਹ ਖੁੱਲ੍ਹਦਾ ਜਾਂਦਾ ਜਿਹੜਾ ਆਹ ਪੱਤਾ ਹੁੰਦਾ ਜੀ ਇਹਦਾ, ਆਹ ਪੱਤਾ ਹੁੰਦਾ ਜੀ, ਇੱਥੇ ਲੱਗਿਆ ਹੁੰਦਾ ਜੀ ਇਹਦੇ ਉੱਪਰ।
ਹੂੰ।
ਆਹ ਉੱਪਰ ਹੁਣ ਕਾਰਬਨ ਨਾਲ।